CM Bhagwant Mann ਵੱਲੋਂ ਸੈਸ਼ਨ ਦੇ ਦੌਰਾਨ ਹੋਮ ਮਿਨਿਸਟਰ ਭਾਰਤ ਅਮਿਤ ਸ਼ਾਹ ਦੇ ਉੱਤੇ ਟਿੱਪਣੀ ਕਰਨ ਦੇ ਰੋਸ ਦੇ ਵਿੱਚ ਭਾਜਪਾ ਪੰਜਾਬ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਮੋਹਾਲੀ ਵਿਖੇ ਵੀ ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ SanjivVashisht ਦੀ ਅਗਵਾਈ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਤਲਾ ਫੂਕਿਆ ਗਿਆ। ਵੇਖੋ ਪੂਰੀ ਰਿਪੋਰਟ।
ਦੇਖੋ, ਭਗਵੰਤ ਮਾਨ ਜੀ ਨੇ ਜਿਹੜੀ ਇੱਕ ਅਸੰਵਿਧਾਨਿਕ ਅਭੱਦਰ ਟਿੱਪਣੀ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਅਤੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੇ ਖਿਲਾਫ ਕੀਤੀ ਹੈ, ਉਹਦੇ ਰੋਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਸਮਾਜ ਦੇ ਲੋਕ ਖੜੇ ਹੋ ਗਏ ਨੇ ਔਰ ਇਸ ਕਰਕੇ ਅੱਜ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਚਲੋ ਜੇ ਉਹਨਾਂ ਤੋਂ ਗਲਤੀ ਨਾਲ ਕੋਈ ਟਿੱਪਣੀ ਕੀਤੀ ਵੀ ਗਈ ਹੈ ਤੇ ਉਹ ਪ੍ਰਧਾਨ ਮੰਤਰੀ ਦੇਸ਼ ਦੇ ਮੁਖੀ ਨੇ, ਉਹ ਆਪਣੇ ਬਿਆਨ ਨੂੰ ਵਾਪਸ ਲੈਣ ਔਰ ਮਾਫੀ ਮੰਗਣ।
ਤੇ ਜੇਕਰ ਕੱਲ ਦੀ ਗੱਲ ਕੀਤੀ ਜਾਵੇ, ਕੱਲ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ FIR ਦਰਜ ਕਰਾਈ ਗਈ ਹੈ ਮੌਜੂਦਾ ਸਰਕਾਰ ਦੇ ਦੋ ਮੰਤਰੀਆਂ ਦੇ ਖਿਲਾਫ ਤੇ ਉਹਨੂੰ ਲੈ ਕੇ ਪਲਟਵਾਰ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਗਿਆ ਹੈ ਹਰਪਾਲ ਚੀਮਾ ਤੇ ਅਮਨ ਅਰੋੜਾ ਵੱਲੋਂ ਕਿ ਭਾਜਪਾ ਤੇ ਬਾਜਵਾ ਇੱਕ ਹੀ ਨੇ।
ਚਲਿਏ, ਕਦੀ ਪ੍ਰਤਾਪ ਬਾਜਵਾ ਜੀ ਕਹਿੰਦੇ ਨੇ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਇੱਕ ਹੈ, ਕਦੀ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਭਾਜਪਾ ਔਰ ਕਾਂਗਰਸ ਇੱਕ ਹੈ। ਤੇ ਕੁੱਲ ਮਿਲਾ ਕੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਰਿਆਂ ਨੂੰ ਭਾਜਪਾ ਦੀ ਲੋੜ ਪੈ ਰਹੀ ਹੈ, ਭਾਜਪਾ ਨੂੰ ਕਿਸੇ ਦੀ ਲੋੜ ਨਹੀਂ ਪੈ ਰਹੀ।
ਕੱਲ ਚੰਡੀਗੜ੍ਹ ਪੁਲਿਸ ਵੱਲੋਂ ਮੋਹਾਲੀ ਭਾਜਪਾ ਆਮ ਆਦਮੀ ਪਾਰਟੀ ਜਿਹੜਾ ਇੱਕ ਆਫਿਸ ਸੀਗਾ ਇੱਕ ਇੱਥੇ, ਉਹਦਾ ਰੇਡ ਕੰਡਕਟ ਕੀਤੀ ਗਈ। ਲੇਕਿਨ ਮੋਹਾਲੀ ਪੁਲਿਸ ਵੱਲੋਂ ਐਜ਼ ਕੜਾ ਸੁਰੱਖਿਆ ਦਾ ਪਹਿਰਾ ਉੱਥੇ ਲਗਾ ਦਿੱਤਾ ਗਿਆ। ਉਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ?
ਦੇਖੀਏ, ਗੱਲ ਏਦਾਂ ਹੈ ਕਿ ਇਹ ਜਿਹੜਾ ਇਸ਼ੂ ਹੈਗਾ, ਇਹ ਸਰਕਾਰੀ ਤੌਰ ਤੇ ਇਸ਼ੂ ਹੈਗਾ। ਇਹਦੇ ਬਾਰੇ ਮੈਂ ਰਾਜਨੀਤਿਕ ਟਿੱਪਣੀ ਕਰਦਾ ਠੀਕ ਨਹੀਂ ਲੱਗਦਾ। ਜੇ FIR, ਜੇ ਕੰਪਲੇਂਟ ਹੋਈ ਹੈ ਤੇ ਉਹਦੇ ਕੰਪਲੇਂਟ ਦੇ ਅਗੇਂਸਟ ਕੋਈ ਨਾ ਕੋਈ ਕਾਰਵਾਈ ਤੇ ਹੋਣੀ ਹੈ। ਹੁਣ ਜੇ ਆਮ ਆਦਮੀ ਪਾਰਟੀ ਉਹ ਤਾਂ ਦੂਜੀ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ ਘਰੋਂ ਜਾ ਕੇ ਜ਼ਬਰਦਸਤੀ ਚੱਕ ਲੈਂਦੀ ਆ, ਤੇ ਆਪਣੇ ਬੰਦਿਆਂ ਨੂੰ ਪੇਸ਼ ਕਰੇ ਨਾ, ਤਾਂ ਕਿ ਰੇਡ ਪੁਲਿਸ ਨੂੰ ਕਰਨੀ ਨਾ ਪਵੇ।
ਲੇਕਿਨ ਸਰ, ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਨਹੀਂ ਦੇਖਣ ਨੂੰ ਮਿਲਿਆ ਕਿ ਜੇ ਅਰੈਸਟ ਪਾਣੀ ਸੀ ਤਾਂ ਜਿਹੜੇ ਮੰਤਰੀ ਨੇ ਉਹ ਤਾਂ ਵਿਧਾਨ ਸਭਾ ਬੈਠੇ ਸੀ, ਉਹ ਰੇਡ ਇੱਥੇ ਮੋਹਾਲੀ ਕਰ ਰਹੇ ਨੇ।
ਉਹਨਾਂ ਕੋਲ ਹੋ ਸਕਦਾ ਇਨਪੁਟ ਹੋਵੇ ਕਿ ਉਹ ਮੰਤਰੀ ਇਸ ਵੇਲੇ ਇੱਧਰ ਨੇ ਜਿੱਥੇ ਰੇਡ ਕਰਨ ਗਏ ਸੀ ਉਹ। ਇਹ ਵੀ ਤੇ ਦੇਖਣਾ ਪਏਗਾ। ਦੇਖੋ, ਮੈਂ ਚੰਡੀਗੜ੍ਹ ਪੁਲਿਸ ਦੇ ਬਿਹਾਫ ਤੇ ਟਿੱਪਣੀ ਕਰਦਾ ਠੀਕ ਨਹੀਂ ਲੱਗਦਾ, ਪਰ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਆ, ਲੋਕਾਂ ਨੇ ਬਦਲਾਵ ਦੀ ਸਰਕਾਰ ਲਿਆਂਦੀ ਸੀਗੀ ਲੋਕਾਂ ਦੀ ਭਲਾਈ ਵਾਸਤੇ। ਇਸ ਕਰਕੇ ਬਦਲਾਵ ਦੀ ਸਰਕਾਰ ਨਹੀਂ ਲਿਆਂਦੀ ਸੀਗੀ ਕਿ ਲੋਕਾਂ ਦੇ ਉੱਤੇ ਪੋਲੀਟੀਕਲ ਪਰਚੇ ਹੋਣ, ਲੋਕਾਂ ਨੂੰ ਪੋਲੀਟੀਕਲ ਤੌਰ ਤੇ ਪਰੇਸ਼ਾਨ ਕੀਤਾ ਜਾਵੇ। ਅੱਜ ਰੋਜ਼ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਦੀ ਘਟਨਾ ਦੇ ਵਿੱਚ ਕਿਸੇ ਦੀ ਮੌਤ ਹੋ ਰਹੀ ਆ, ਚਿੱਟਾ ਔਰ ਨਸ਼ਾ ਕਰਕੇ ਲੋਕ ਕਿਤੇ ਮਰੇ ਪਾਏ ਜਾ ਰਹੇ ਨੇ। ਉਹਨਾਂ ਚੀਜ਼ਾਂ ਨੂੰ ਰੋਕਣ ਦੀ ਬਜਾਏ ਸਰਕਾਰ ਜਿਵੇਂ ਪੂਰੀ ਬੁਖਲਾਈ ਹੋਈ ਆ, ਹੋਰ ਹੋਰ ਕੰਮ ਕਰੀ ਜਾ ਰਹੀ ਹੈ ਜਿਹੜੇ ਕਿ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ। ਔਰ ਪੰਜਾਬ ਦੇ ਲੋਕ ਮੌਨ ਨੇ। ਮੈਂ ਬਾਰ-ਬਾਰ ਕਹਿੰਦਾ, ਪੰਜਾਬ ਦੇ ਲੋਕ ਮੌਨ ਨੇ। ਮੌਨ ਦੇ ਮਤਲਬ ਇਹ ਨਹੀਂ ਹੈ ਕਿ ਪੰਜਾਬ ਦੇ ਲੋਕ ਨੂੰ ਸਮਝ ਨਹੀਂ ਹੈ ਕੀ ਹੋ ਰਿਹਾ। ਉਹ ਆਪਣਾ ਮੌਨ 2027 ਵਿੱਚ ਤੋੜ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਵਾਬ ਦੇਣਗੇ ਕਿ ਜੇ ਉਹ ਕਿਸੇ ਨੂੰ ਅਰਸ਼ ਤੇ ਲੈ ਕੇ ਜਾ ਸਕਦੇ ਨੇ ਤੇ ਫਰਸ਼ ਤੇ ਲਿਆਉਣ ਲੱਗੇ 2 ਮਿੰਟ ਨਹੀਂ ਲੱਗਦੇ।
ਡਿਵੈਲਪਮੈਂਟ ਕਿਸ ਤਰ੍ਹਾਂ ਦੇਖਦੇ ਹੋ? 3 ਸਾਲ ਦੀ ਸਰਕਾਰ ਇਹਨਾਂ ਨੇ ਕੀਤਾ ਡਿਵੈਲਪਮੈਂਟ ਪੰਜਾਬ ਦੀ ਗੱਲ।
ਦੇਖੋ, ਤੁਸੀਂ ਮਾੜਾ ਜਿਹਾ ਕੈਮਰਾ ਘੁਮਾਓਗੇ, ਮੋਹਾਲੀ ਦੀ ਡਿਵੈਲਪਮੈਂਟ ਦੇ ਬਾਰੇ ਮੈਂ ਗੱਲ ਕਰ ਸਕਦਾ। ਜਗ੍ਹਾ ਜਗ੍ਹਾ ਕੂੜਾ ਪਿਆ। ਇਹ ਉਹ ਸ਼ਹਿਰ ਹੈ ਜਿਹਨੂੰ ਸਿੰਗਾਪੁਰ ਬਣਾਉਣ ਦੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਸੀ ਜਾਂ ਉਸ ਤੋਂ ਪਹਿਲੇ ਕਾਂਗਰਸ ਪਾਰਟੀ ਕਰਦੀ ਸੀ। ਇਸ ਸ਼ਹਿਰ 'ਚ ਇੱਕ ਬੱਸ ਸਟੈਂਡ ਨਹੀਂ ਹੈਗਾ। ਇਹ ਉਹ ਸ਼ਹਿਰ ਹੈ ਜਿਸ 'ਚ ਲੋਕਲ ਸਰਵਿਸ ਨਹੀਂ ਹੈਗੀ। ਔਰ ਇਹ ਉਹ ਸ਼ਹਿਰ ਹੈ 11 ਫੇਸ ਖਾਸ ਕਰਕੇ ਜਿੱਥੇ ਅਸੀਂ ਖੜੇ ਹਾਂ, ਜਿੱਥੇ ਜਦੋਂ ਬਰਸਾਤ ਆਉਂਦੀ ਹੈ ਹਰ ਗਰੀਬ ਦੇ ਘਰ ਲੱਕ ਲੱਕ ਪਾਣੀ ਵੜਦਾ। ਸੋ ਡਿਵੈਲਪਮੈਂਟ ਦੀਆਂ ਗੱਲਾਂ ਤੁਹਾਨੂੰ ਵੀ ਪਤਾ ਕਿ ਜੋ ਇਸ ਵੇਲੇ ਪੰਜਾਬ ਦੇ ਕੀ ਹਾਲਾਤ ਹੋਏ ਹੋਏ ਨੇ, ਲੋਕਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਸਾਰੇ ਜਿੰਨੇ ਮੁਲਾਜ਼ਮ ਨੇ ਧਰਨਿਆਂ ਤੇ ਬੈਠੇ ਨੇ, ਮੋਹਾਲੀ ਕਾਰਪੋਰੇਸ਼ਨ ਦੇ ਮੁਲਾਜ਼ਮ ਧਰਨੇ ਤੇ ਬੈਠੇ ਨੇ। ਮੋਹਾਲੀ ਦੇ ਵਿੱਚ ਕੋਈ ਐਸਾ ਅਦਾਰਾ ਹੈ ਨਹੀਂ ਜਿਹਦੇ ਮੂਹਰੇ ਧਰਨਾ ਨਾ ਲੱਗਿਆ ਹੋਵੇ। ਤੇ ਜਿੱਥੇ ਧਰਨਿਆਂ ਦੀ ਸਰਕਾਰ ਚੱਲ ਰਹੀ ਹੋਵੇ, ਉੱਥੇ ਡਿਵੈਲਪਮੈਂਟ ਬਾਰੇ ਆਪਾਂ ਗੱਲ ਕਰਨਾ ਹੀ ਇੱਕ ਬੜੀ ਅਜੀਬ ਜਿਹਾ ਗੱਲਬਾਤ ਹੈ।
ਸਰ, ਸੜਕਾਂ ਤੇ ਹੋਰਡਿੰਗ ਲੱਗੇ ਆ, 10-10 ਲੱਖ ਰੁਪਏ ਦਾ ਬੀਮਾ ਜਿਹੜਾ ਉਹ ਇਲਾਜ ਮੁਫਤ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜੇ ਆਮ ਆਦਮੀ ਪਾਰਟੀ ਨੇ ਹੈਲਥ ਕਲੀਨਿਕਾਂ ਦੇ ਉੱਤੇ ਕਲੀਨਿਕਾਂ ਤੋਂ ਪੇਂਟ ਕਰਕੇ ਜਿਹੜੇ ਬੋਰਡ ਲਾਏ ਨੇ, ਉਹਨਾਂ ਤੇ ਜਾ ਕੇ ਦੇਖੋ ਕਿਆ ਉੱਥੇ ਕਿਸੇ ਨੂੰ ਇੰਜੈਕਸ਼ਨ ਵੀ ਲੱਗਦਾ, ਤੁਹਾਨੂੰ ਇਸ ਗੱਲ ਦਾ ਜਵਾਬ ਮਿਲੇਗਾ।
ਸਰ, ਮੁੱਖ ਮੰਤਰੀ ਪੰਜਾਬ ਵੱਲੋਂ ਕੱਲ੍ਹ ਇੱਕ ਬਿਆਨ ਦਿੱਤਾ ਗਿਆ ਕਿ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਗ੍ਰਿਫਤਾਰੀਆਂ ਹੋਣਗੀਆਂ ਤੇ ਅਸੀਂ ਵੀ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹਾਂ।
ਮੁੱਖ ਮੰਤਰੀ ਪੰਜਾਬ ਮੋਮੋ ਠੱਗਣੀਆਂ 'ਚ ਦਾ ਬੈਸਟ ਨੇ। ਉਹ ਲੋਕਾਂ ਨੂੰ ਗੱਲਾਂ ਕਰਕੇ ਭਰਮਾਉਂਦੇ ਰਹੇ। ਪੰਜਾਬ ਦੇ ਲੋਕ ਭੋਲੇ ਨੇ, ਇੱਕ ਅੱਧੀ ਵਾਰ ਗੱਲ 'ਚ ਆ ਜਾਂਦੇ ਨੇ ਆਪਣੇ ਭੋਲੇਪਨ 'ਚ। ਪਰ ਜਿਹੜੀ ਮੈਂ ਗੱਲ ਕਹੀ ਹੈ, ਲੋਕ ਮੌਨ ਨੇ, ਮੌਨ ਨੂੰ ਉਹਨਾਂ ਦੀ ਕਮਜ਼ੋਰੀ ਨਾ ਸਮਝਿਆ ਜਾਵੇ। ਮੌਨ ਦਾ ਮਤਲਬ ਇਹ ਨਹੀਂ ਹੈ ਕਿ ਸਭ ਠੀਕ ਚੱਲ ਰਿਹਾ। ਮੌਨ ਦਾ ਮਤਲਬ ਇਹ ਹੈ, ਇਹ ਆਂਧੀ ਤੋਂ ਪਹਿਲੇ ਦਾ ਸੰਨਾਟਾ ਹੈ। 2027 ਦੇ ਵਿੱਚ ਇਹਦਾ ਜਵਾਬ ਪੰਜਾਬ ਦੇ ਲੋਕ ਇਸ ਸਰਕਾਰ ਨੂੰ ਦੇਣਗੇ। ਧੰਨਵਾਦ।